ਹਵਾ ਬਹੁਤ ਚੱਲਦੀ ਆ, ਠੰਡੀ ਠੰਡੀ, ਮੀਂਹ ਪੈ ਰਿਹਾ। ਸਕੂਟਰੀ ਹਰਮਨ ਨੇ ਬਾਹਰੇ ਖੜਾਤੀ, ਇਹਨੂੰ ਐ ਹੈ ਹੀ ਨਹੀਂ ਵੀ ਮੈਂ ਅੰਦਰ ਕਰਦਾ ਹਨਾ ਬਰਾਂਡੇ 'ਚ ਇੱਧਰ। ਤੇ ਮੈਂ ਸਕੂਟਰੀ ਬਾਹਰੇ ਖੜਾਤੀ ਹੈਗੀ, ਕੋਈ ਗੱਲ ਨਹੀਂ, ਹੁਣ ਸਾਫ਼ ਕਰਕੇ ਇਹਨਾਂ ਨੂੰ ਫੇਰ ਹੀ ਅੰਦਰ ਕਰਦੀ ਹਾਂ। ਤੇ ਪੈ ਰਿਹਾ ਸੀਗਾ ਮੀਂਹ, ਹਵਾ ਚੱਲਦੀ ਆ ਬਹੁਤ ਜ਼ਿਆਦਾ। ਆਹ ਦੇਖੋ, ਠੰਡੀ ਠੰਡੀ ਹਵਾ ਚੱਲਦੀ ਆ ਕਿੰਨੀ ਜ਼ਿਆਦਾ। ਜਦੋਂ ਮੈਂ ਮਾਰਨਿੰਗ ਉੱਠੀ ਸੀ ਨਾ, ਉਦੋਂ ਵੀ ਮੀਂਹ ਪੈ ਰਿਹਾ ਸੀਗਾ, ਬਟ ਚਲੋ ਜਦੋਂ ਗੁਰੂ ਘਰ ਜਾਣਾ ਸੀ ਉਦੋਂ ਵਾਹਿਗੁਰੂ ਜੀ ਦਾ ਸੋਹਣ ਵੀ ਹਟ ਗਿਆ ਸੀ ਮੀਂਹ ਥੋੜ੍ਹੇ ਟਾਈਮ ਲਈ। ਹੁਣ ਫੇਰ ਸ਼ੁਰੂ ਹੋ ਗਿਆ ਦੁਬਾਰੇ ਮੀਂਹ। ਤੇ ਹੁਣ ਆਪਾਂ ਗੇਟ ਲਾ ਕੇ ਆਉਂਦੇ ਪਹਿਲਾਂ, ਉਹ ਹਵਾ ਨਾਲ ਗੇਟ ਖੁੱਲ੍ਹ ਗਿਆ। ਚੁੱਲ੍ਹੇ 'ਤੇ ਧਰਨੀ ਸੀ ਕਿ ਦਾਲ, ਲੱਗਦਾ ਨਹੀਂ ਹੈਗਾ ਵੀ ਚੁੱਲ੍ਹੇ 'ਤੇ ਧਰੀ ਜਾਊਗੀ ਦਾਲ, ਕਿਉਂਕਿ ਮੀਂਹ ਪੈਂਦਾ ਨਾ। ਵੈਸੇ ਜੇ ਮੀਂਹ ਹਟ ਜੇ ਫਿਰ ਦਾਲ ਵਧੀਆ ਬਣ ਜਾਂਦੀ ਹੈ ਚੁੱਲ੍ਹੇ 'ਤੇ। ਚਲੋ ਜੇ ਮੀਂਹ ਨਾ ਵੀ ਹਟਿਆ ਤਾਂ ਫਿਰ ਆਪਾਂ ਗੈਸ 'ਤੇ ਦਾਲ ਬਣਾਵਾਂਗੇ, ਕੁੱਕਰ 'ਚ ਹੀ ਬਣਾਉਣੀ ਪਊਗੀ ਆਪਾਂ ਨੂੰ ਦਾਲ। ਵੈਸੇ ਐਂ ਚੁੱਲ੍ਹੇ ਦੀ ਦਾਲ ਦਾ ਟੇਸਟ ਜ਼ਿਆਦਾ ਵਧੀਆ ਹੁੰਦਾ, ਕੁੱਕਰ ਕੁੱਕਰ 'ਚ ਨਹੀਂ ਇੰਨਾ ਟੇਸਟ ਹੁੰਦਾ। ਗੇਟ ਲਾ ਦਾਂ ਮੈਂ, ਹਵਾ ਨਾਲ ਖੁੱਲ੍ਹ ਗਿਆ ਇਹ। ਦੁੱਧ ਵੀ ਲੈ ਕੇ ਆਉਣਾ ਅਜੇ। ਆਹ ਦੇਖੋ ਕਿੰਨੀ ਹਵਾ ਚੱਲਦੀ ਆ, ਮੀਂਹ ਪੈ ਰਿਹਾ, ਕਿੰਨੀ ਹਵਾ ਚੱਲਦੀ ਆ। ਠੰਡੀ ਠੰਡੀ। ਜਾਨਵਰ ਵਿਚਾਰੇ ਆਪ ਹੀ ਚੁੱਕ ਚੁੱਕਦੇ ਫਿਰੀ ਜਾਂਦੇ ਨੇ ਕਣੀਆਂ ਦੇ ਵਿੱਚ ਵੀ ਹਨਾ, ਮੀਂਹ ਦੇ ਵਿੱਚ ਵੀ। ਥੋੜ੍ਹੀ ਥੋੜ੍ਹੀ ਜਿਹੀ ਕਿਣਮਿਣ ਹੁੰਦੀ ਹੈ, ਥੋੜ੍ਹੀ ਥੋੜ੍ਹੀ ਜਿਹੀ, ਬਹੁਤੀ ਨਹੀਂ ਹੁੰਦੀ, ਥੋੜ੍ਹੀ ਥੋੜ੍ਹੀ ਜਿਹੀ। ਲੱਗਦਾ ਵੀ ਹਵਾ ਜੇ ਹਵਾ ਦੇ ਨਾਲ ਬੱਦਲ ਲੰਘ ਜੂਗਾ ਹਨਾ। ਵਧੀਆ ਗੱਲ ਹੈ ਜੇ ਬੱਦਲ ਲੰਘ ਜੇ ਹਵਾ ਨਾਲ। ਉੱਧਰ ਆਵਾਜ਼ ਆਉਂਦੀ ਹੈ ਜੀ, ਮੰਦਰ ਦੇ ਵਿੱਚ ਬਾਬਾ ਜੀ ਪਾਠ ਕਰਦੇ ਸੀਗੇ, ਮਹਾਂ ਸ਼ਿਵਰਾਤਰੀ ਸੀ ਨਾ ਕੱਲ੍ਹ, ਤਾਂ ਕਰਕੇ ਅੱਜ ਸਾਡੇ ਪਿੰਡ ਦੇ ਵਿੱਚ ਮੰਦਰ ਦੇ ਵਿੱਚ ਚੂਰਮੇ ਦਾ ਲੰਗਰ ਹੈਗਾ, ਚੂਰਮਾ ਵੰਡਿਆ ਜਾਣਾ। ਕੱਲ੍ਹ ਬਣਾ ਰਹੇ ਸੀਗੇ, ਗਏ ਸੀਗੇ ਅਸੀਂ ਵੀ, ਕੱਲ੍ਹ ਬਣਾ ਰਹੇ ਸੀਗੇ। ਆਹ ਦੇਖੋ ਇਹਦੇ ਨਾ, ਪਹਿਲਾਂ ਮੈਨੂੰ ਇਹ ਸੀ ਮੈਂ ਕਿਤੇ ਸੁੱਕਣ ਲੱਗ ਗਈ ਇਹ ਆਪਣਾ ਇਹ ਕੀ ਕਹਿੰਦੇ ਇਹਨੂੰ, ਕੌੜਾ ਨਿੰਮ ਦਾ ਇਹ ਉਹ, ਪਰ ਬਟ ਹੁਣ ਫੁੱਟਣ ਲੱਗ ਗਿਆ। ਕਿੰਨੇ ਸੋਹਣੇ ਟੁੰਗਲਾਂ ਜਿਹੀਆਂ ਨਿਕਲ ਗਈਆਂ ਇਹਦੀਆਂ, ਬਹੁਤ ਸੋਹਣੀ ਨਿਕਲ ਗਈਆਂ, ਫੁੱਟਣ ਲੱਗ ਗਿਆ ਹੁਣ ਇਹ। ਵਧੀਆ ਚਲੋ। ਉੱਧਰ ਆਹ ਤੁਲਸੀ ਜੀ, ਇਹ ਵੀ ਬਿਲਕੁਲ ਸੁੱਕ ਗਈ ਸੀਗੀ ਹਨਾ, ਇਹ ਵੀ ਵਧੀਆ ਫੁੱਟਣ ਲੱਗ ਗਈ, ਚੱਲ ਪਈ ਤੁਲਸੀ। ਤੇ ਆਪਣਾ ਹੁਣ ਸਾਰੇ ਹੀ ਲੱਗ ਗਏ ਚੱਲਣ। ਉੱਧਰ ਮੈਂ ਦੁਪਹਿਰ ਖਿੜੀ ਚ ਲਾਈ ਸੀ ਥੋੜ੍ਹੀ ਜਿਹੀ। ਆ ਮੇਰੇ ਤੇ ਜਰਾਬ ਡਿੱਗ ਪਈ।
ਦੁਪਹਿਰ ਖਿੜੀ ਲਾਈ ਸੀ, ਇਹ ਵੀ ਫੁੱਟਣ ਲੱਗ ਗਈ। ਤੇ ਜਿਹੜਾ ਅਮਰੂਦ ਸੀਗਾ ਇਹ ਕਾਫੀ ਵੱਡਾ ਹੋਣ ਲੱਗ ਗਿਆ। ਸਾਰੀ ਚੀਜ਼ਾਂ ਚੱਲ ਪਈਆਂ। ਨਿੱਕਾ ਜਿਹਾ ਲਾਇਆ ਸੀਗਾ ਇਹ, ਇੰਨਾ ਕੁ ਇੰਨਾ ਕੁ ਲਾਇਆ ਸੀਗਾ ਨਾ, ਕਿੱਡਾ ਵੱਡਾ ਹੋ ਗਿਆ। ਆਹ ਲਾਇਆ ਹੋਇਆ ਚੀਕੂ, ਇਹ ਵੀ ਵਧੀਆ ਚੱਲ ਪਿਆ। ਚੀਕੂ ਰਾਮ ਜੀ, ਚੀਕੂ ਰਾਮ ਜੀ ਚੱਲ ਪਏ। ਆਹ ਦੇਖੋ, ਇਹਦੇ ਵੀ ਨਿੱਕੇ ਨਿੱਕੇ ਪਿੰਗਲਾਂ ਜਿਹੀਆਂ ਨਿਕਲਣ ਲੱਗ ਗਈਆਂ। ਤੇ ਆਪਣਾ ਇਹ ਕੰਧ ਤੇ ਹੈ ਨਾ ਸਲਾਬ ਬਹੁਤ ਜ਼ਿਆਦਾ, ਕਿਉਂਕਿ ਕੁਛ ਤਾਂ ਫਿਰ ਪਾਣੀ ਪੈਣ ਕਰਕੇ ਵੀ ਹੋ ਗਏ ਹੁਣ ਸਲਾਬ, ਬੂਟੇ ਜਿਹੇ ਕੰਧ ਦੇ ਨੇੜੇ ਲਾਏ ਪਏ ਨੇ ਤਾਂ ਕਰਕੇ। ਚਲੋ ਜਦੋਂ ਮੀਂਹ ਜਿਹਾ ਹਟਿਆ ਨਾ, ਫਿਰ ਹੁਣ ਫਿਰ ਹੀ ਹਾਂ ਅਸੀਂ ਆਹ ਦਰਖਤ ਜਿਹਾ ਕਰਕੇ ਫਿਰ ਉਹ ਕਰਾਂਗੇ, ਇਹਨੂੰ ਸਾਫ਼ ਸਫਾਈ ਕਰਕੇ ਐਨ ਚੰਗੀ ਤਰ੍ਹਾਂ। ਮੀਂਹ ਦਾ ਮੌਸਮ ਲੰਘ ਜੇ ਫਿਰ ਕਰਾਂਗੇ। ਠੰਡੀ ਠੰਡੀ ਚੱਲਦੀ ਆ ਹਵਾ, ਕਿੰਨਾ ਵਧੀਆ ਲੱਗਦਾ ਮੌਸਮ, ਠੰਡੀ ਠੰਡੀ ਚੱਲਦੀ ਆ। ਹਾਂ, ਪਤਾ ਨਹੀਂ ਕੀ ਭਾਂਡਾ ਡਿੱਗ ਪਿਆ, ਪਤਾ ਨਹੀਂ ਤਾਂ ਹੀ ਖੜਕਾ ਹੋਇਆ। ਚਲੋ ਜੀ, ਚਾਹ ਵਗੈਰਾ ਤਾਂ ਆਪਾਂ ਨੇ ਪੀ ਲਈ ਸੀਗੀ, ਦੋ ਵਾਰ ਚਾਹ ਪੀ ਚੁੱਕੇ ਹਾਂ ਸਵੇਰ ਦੇ। ਦੇਖਦੀ ਹਾਂ ਮੌਸਮ ਕੀ ਕਹਿੰਦਾ, ਫਿਰ ਦਾਲ ਧਰਦੀ ਹਾਂ ਗੈਸ 'ਤੇ ਜਾਂ ਫਿਰ ਚੁੱਲ੍ਹੇ 'ਤੇ। ਉਹ ਹਾਂਜੀ, Mandeep Bhangu vlogs channel ਦੇ ਵਿੱਚ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ, ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਟਾਈਮ ਹੋ ਗਿਆ ਸੀਗਾ ਜੀ ਮਾਰਨਿੰਗ ਦੇ ਨੌ ਕੁ ਪੌਣੇ ਕੁ ਨੌ ਵੱਜਣ ਵਾਲੇ ਨੇ ਜੀ। ਪਹਿਲਾਂ ਦਾਲ ਧਰਨੀ ਸੀਗੀ ਆਪਾਂ ਬਾਹਰੇ ਹੈ ਨਾ, ਬਾਹਰੇ, ਪਰ ਹਵਾ ਬਹੁਤ ਜ਼ਿਆਦਾ ਚੱਲਦੀ ਆ ਤੇ ਕਿਣਮਿਣ ਜਿਹੀ ਵੀ ਹੋਈ ਜਾਂਦੀ ਹੈ। ਚੁੱਲ੍ਹੇ 'ਤੇ ਧਰਨੀ ਸੀਗੀ ਦਾਲ, ਬਟ ਹੁਣ ਦਾਲ ਨਹੀਂ ਧਰਨੀ ਕਿਉਂਕਿ ਦਾਲ ਦੁਪਹਿਰੇ ਜੀ ਬਣਾ ਲਾਂਗੇ, ਮੀਂਹ ਹਟ ਜਾਊਗਾ। ਚੁੱਲ੍ਹੇ ਦੀ ਦਾਲ ਜ਼ਿਆਦਾ ਵਧੀਆ ਲੱਗਦੀ ਆ। ਹੁਣ ਹਰਮਨ ਕਹਿੰਦਾ ਮੰਮੀ ਆਹ ਕਰ ਲਓ, ਆਪਣਾ ਆਲੂ ਵਾਲੇ ਪਰੌਂਠੇ ਬਣਾ ਕੇ ਦਿਓ। ਹੁਣ ਮੈਂ ਆਲੂ ਉਬਾਲਣੇ ਧਰਦੀ ਹਾਂ। ਮੈਨੂੰ ਪਹਿਲਾਂ ਇਹ ਸੀ ਮੈਂ ਦਾਲ ਬਣਾ ਲੂੰ ਹਨਾ। ਚਲੋ ਹੁਣ ਆਲੂ ਤਾਂ ਕੁੱਕਰ 'ਚ ਮਿੰਟੋ ਮਿੰਟੀ ਉਬਲ ਜਾਣਗੇ ਹਨਾ, ਆਲੂ ਵਾਲੇ ਪਰੌਂਠੇ ਬਣਾ ਲਾਂਗੇ ਆਪਾਂ। ਚਲੋ ਜੀ, ਆਲੂ ਧਰਦੇ ਆਪਾਂ ਉੱਪਰ ਨੇ। ਤੇ ਮੈਂ ਨਾ ਜਦੋਂ ਆਲੂ ਉਬਾਲਦੀ ਹਾਂ ਨਾ, ਉਹਨਾਂ ਦੇ ਵਿੱਚ ਅੱਧਾ ਕੁ ਚਮਚਾ ਆਪਣਾ ਨਮਕ ਦਾ ਜਾਂ ਹਲਦੀ ਦਾ ਪਾ ਦਿੰਦੀ ਹਾਂ, ਕਿਉਂਕਿ ਛੇਤੀ ਉਬਲ ਜਾਂਦੇ ਨੇ ਆਲੂ। ਇੱਕ ਰਾਤ ਹਰਮਨ ਕਹਿੰਦਾ ਮੰਮੀ ਕੱਲ੍ਹ ਨੂੰ ਮੈਨੂੰ ਦਿਨੇ ਨਾ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਸੁਣਾਇਓ, ਵੀ ਜਦੋਂ ਆਪਣੇ ਰਿਸ਼ਤੇਦਾਰ ਆਉਂਦੇ ਸੀਗੇ ਉਦੋਂ ਮਿੱਠਾ ਹੈ ਨਾ ਕਿਵੇਂ ਬਣਾਓ, ਕੀ ਕੀ ਦਿੰਦੇ ਸੀਗੇ ਮਿੱਠੇ 'ਚ। ਮੈਂ ਕਿਹਾ ਪੁੱਤ ਮੇਰੀ ਗੱਲ ਸੁਣ ਹੈ ਨਾ, ਹੁਣ ਤਾਂ ਮਿੱਠੇ ਦੇ ਵਿੱਚ ਨਵੀਂ ਨਵੀਂ ਆਈਟਮਾਂ ਆ ਗਈਆਂ, ਕਿਉਂਕਿ ਮਾਡਰਨ ਜ਼ਮਾਨਾ ਹੋ ਗਿਆ, ਬਹੁਤ ਜ਼ਿਆਦਾ ਚੇਂਜ ਹੋ ਗਿਆ ਜ਼ਮਾਨਾ। ਪਹਿਲੇ ਜ਼ਮਾਨੇ ਦੇ ਵਿੱਚ ਤਾਂ ਜੇ ਕੋਈ ਰਿਸ਼ਤੇਦਾਰ ਵਗੈਰਾ ਆਉਂਦਾ ਸੀਗਾ, ਪਹਿਲੀ ਗੱਲ ਤਾਂ ਉਹਨਾਂ ਨੂੰ ਪ੍ਰਸਾਦ ਹੁੰਦਾ ਸੀਗਾ ਨਾ, ਪ੍ਰਸਾਦ ਬਣਾ ਲੈਂਦੇ ਸੀਗੇ ਮਿੱਠੇ ਦੇ ਵਿੱਚ।
ਜਾਂ ਫਿਰ ਆਪਣਾ ਆਹ ਕਰ ਲੈਂਦੇ ਸੀ, ਚੀਨੀ ਦਾ ਇੱਕ ਬੁਰਾ ਜਿਹਾ ਹੁੰਦਾ ਮਿੱਠਾ, ਮਿੱਠੇ 'ਚ ਦੇਸੀ ਘਿਓ ਰਲਾ ਕੇ ਉਹ, ਜਾਂ ਦੇਸੀ ਘਿਓ, ਸੌਰੀ, ਦੇਸੀ ਸ਼ੱਕਰ ਰੱਖ ਦਿੰਦੇ ਸੀ ਮਿੱਠੇ ਦੇ ਵਿੱਚ ਨਾ। ਚਾਅ ਚੜ੍ਹ ਜਾਂਦਾ ਸੀ ਹਰ ਇੱਕ ਨੂੰ ਹੈ ਨਾ ਵੀ ਆਹ ਚੀਜ਼ ਭੈਣ ਭਾਈ ਆਏ, ਰਿਸ਼ਤੇਦਾਰ ਆ, ਪਰਿਵਾਰ ਦੇ ਵਿੱਚ ਵੀ ਸਾਰਿਆਂ ਲਈ ਆਪਾਂ ਬਣਾ ਲੈਂਦੇ ਸੀ ਹੈ ਨਾ, ਸਾਰਿਆਂ ਨੂੰ ਚਾਅ ਚੜ੍ਹਦਾ ਸੀ। ਪਰ ਹੁਣ ਹੁਣ ਤਾਂ ਸਭ ਦੇ ਚਾਅ ਹੋਏ ਪਏ ਨੇ, ਮਤਲਬ ਖਾ ਖਾ ਕੇ ਮਿੱਠਾ ਹੀ ਇੰਨਾ ਜ਼ਿਆਦਾ ਆਈਟਮਾਂ ਆ ਗਈਆਂ, ਨਵੀਂ ਨਵੀਆਂ ਚੀਜ਼ਾਂ ਆ ਗਈਆਂ। ਪਰ ਬਟ ਚਲੋ ਹਰ ਇੱਕ ਦੀ ਆਪਦੀ ਸੋਚ ਹੁੰਦੀ ਹੈ। ਮੈਨੂੰ ਤਾਂ ਪੁਰਾਣਾ ਜ਼ਮਾਨਾ ਸੀ ਜਿਹੜਾ, ਉਹ ਬਹੁਤ ਜ਼ਿਆਦਾ ਵਧੀਆ ਲੱਗਦਾ ਸੀ। ਕੱਚੇ ਕੱਚੇ ਜਿਹੇ ਘਰ ਹੁੰਦੇ ਸੀਗੇ, ਮਿੱਟੀ ਦੀ ਖੁਸ਼ਬੂ ਆਉਂਦੀ ਸੀ ਅਤੇ ਬਾਕੀ ਰੋਗ ਵੀ ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਘੱਟ ਸੀਗੇ, ਕਿਉਂਕਿ ਸਾਰੇ ਕੰਮ ਹੀ ਹੱਥਾਂ ਨਾਲ ਹੁੰਦੇ ਸੀਗੇ। ਹੁਣ ਦੇ ਬੱਚੇ ਤਾਂ ਮੋਬਾਇਲਾਂ ਤੋਂ ਨਹੀਂ ਉੱਠਦੇ, ਬਿਸਤਰਿਆਂ 'ਚੋਂ ਹੀ ਬਹੁਤ ਔਖੇ ਉੱਠਦੇ ਨੇ ਹੈ ਨਾ, ਟਾਈਮ ਟੂ ਟਾਈਮ ਭੱਜਦੇ ਨੇ। ਹੁਣ ਦਾ ਜ਼ਮਾਨਾ ਬਹੁਤ ਜਾਣੀ ਪਹਿਲਾਂ ਅਸੀਂ ਤਾਂ ਕਿਉਂ ਪਹਿਲਾਂ ਵਾਲੇ ਜ਼ਮਾਨਾ ਦੇਖਿਆ ਹੋਇਆ, ਛੋਟੇ ਛੋਟੇ ਹੁੰਦਿਆਂ ਨੂੰ ਬਹੁਤ ਵਧੀਆ ਗੱਲਾਂ ਨੋਟ ਕੀਤੀਆਂ ਹੈ ਨਾ, ਹੁਣ ਵੀ ਜਿਹੜੀਆਂ ਬੈਠੇ ਬੈਠੇ ਚੇਤੇ ਆ ਜਾਂਦੀਆਂ ਨੇਗੀਆਂ। ਹੁਣ ਦੇ ਬੱਚਿਆਂ ਨੂੰ ਤਾਂ ਉਹਨਾਂ ਗੱਲਾਂ ਬਾਰੇ ਕੁਛ ਪਤਾ ਹੀ ਨਹੀਂ ਵਿਚਾਰਿਆਂ ਨੂੰ, ਅਤੇ ਨਾ ਹੀ ਉਹ ਜਾਣਦੇ ਨੇ ਨਾ। ਜਦੋਂ ਅਸੀਂ ਸਕੂਲ ਜਾਂਦੇ ਹੁੰਦੇ ਸੀਗੇ, ਫੱਟੀਆਂ ਹੁੰਦੀਆਂ ਸੀਗੀਆਂ। ਮੈਂ ਹਰਮਨ ਨੂੰ ਦੱਸਿਆ, ਮੈਂ ਕਿਹਾ ਪੁੱਤ ਅਸੀਂ ਸਕੂਲ ਜਾਣਾ ਹੁੰਦਾ, ਸਰਕਾਰੀ ਸਕੂਲ ਹੁੰਦੇ ਸੀਗੇ, ਪ੍ਰਾਈਵੇਟ ਤਾਂ ਬਹੁਤ ਘੱਟ ਹੁੰਦੇ ਸੀ ਉਸ ਟਾਈਮ, ਇੱਕ ਅੱਧਾ ਹੀ ਹੁੰਦਾ ਸੀਗਾ ਨੇੜੇ ਤੇੜੇ। ਅਸੀਂ ਸਕੂਲ ਜਾਣਾ ਹੁੰਦਾ ਅਤੇ ਆਪਦੀਆਂ ਫੱਟੀਆਂ ਹੈ ਨਾ, ਆਲੂ ਲੈ ਕੇ ਫੱਟੀਆਂ ਨੂੰ ਉਹ ਕਰਦੇ, ਫਿਰ ਕਲਮ ਹੁੰਦੀ ਇੱਕ ਕਲਮ, ਇਹਨੂੰ ਕੁਛ ਨਹੀਂ ਪਤਾ ਹੈਗਾ, ਇਹਨੂੰ ਮੈਂ ਜਦ ਦੱਸਿਆ, ਮੈਂ ਕਿਹਾ ਕੋਈ ਗੱਲ ਨਹੀਂ, ਕਹਿੰਦਾ ਮੰਮੀ ਮੈਂ ਫੱਟੀ ਦੇਖਣੀ ਕਹੀ ਜੀ, ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਣ ਆਪਾਂ ਸੈਰ ਗਏ ਫੱਟੀ ਤੈਨੂੰ ਮੈਂ ਲਿਆ ਕੇ ਦਊਂਗੀ। ਉਹ ਆਪਣੇ ਬੱਚਿਆਂ ਨੂੰ ਆਪਾਂ ਦੱਸਣਾ ਚਾਹੀਦਾ ਹੈ ਨਾ ਥੋੜ੍ਹਾ ਬਹੁਤਾ ਜਿਹਾ। ਚਲੋ ਇਹ ਗੱਲਾਂ ਆਪਾਂ ਫਿਰ ਕਿਸੇ ਦਿਨ ਕਰਾਂਗੇ ਸਾਰੀਆਂ ਸਾਂਝੀਆਂ, ਕਿਉਂਕਿ ਹਰਮਨ ਕਹਿੰਦਾ ਸੀ ਮੈਨੂੰ ਕੋਲੇ ਬਿਠਾ ਕੇ ਦੱਸਿਓ ਮੰਮੀ। ਅਤੇ ਹੁਣ ਆਪਾਂ ਧਰਤੇ ਨੇ ਜੀ ਆਲੂ ਉਬਾਲਣੇ, ਆਪਣੇ ਆਲੂ ਉਬਲ ਜਾਣਗੇ, ਉਨਾ ਚਿਰ ਮੈਂ ਆਟਾ ਗੁੰਨ ਲੈਂਦੀ ਹਾਂ ਅਤੇ ਸਮਾਨ ਵਗੈਰਾ ਕੱਟ ਲੂੰਗੀ ਜੋ ਜੋ ਪਊਗਾ, ਕਿਉਂਕਿ ਬਣਾਵਾਂਗੇ ਤਾਂ ਆਪਾਂ ਉਹਦੀ ਰੋਟੀ ਜਦੋਂ ਖਾਣੀ ਹੋਊਗੀ ਇਹਨਾਂ ਨੇ, ਉਹਦੀ ਬਣਾ ਲਾਂਗੇ ਗਰਮ ਨਾਲ ਨਾਲ। ਹਰਮਨ ਨੂੰ ਤਾਂ ਬਹੁਤ ਜ਼ਿਆਦਾ ਰਹਿੰਦਾ ਆਲੂ ਵਾਲੇ ਪਰੌਂਠਿਆਂ ਦਾ, ਇਹਨੂੰ ਤਾਂ ਮੌਕਾ ਹੀ ਚਾਹੀਦਾ ਇਹ ਆਲੂ ਵਾਲੇ ਪਰੌਂਠੇ। ਇਹ ਆਲੂ ਵਾਲੇ ਪਰੌਂਠੇ ਖਾ ਕੇ ਬਹੁਤ ਜ਼ਿਆਦਾ ਖੁਸ਼ ਆ ਹਰਮਨ। ਚਲੋ ਜੀ, ਆਪਾਂ ਹੁਣ ਲੈ ਕੇ ਆਈਏ ਪਿਆਜ਼, ਕਿਉਂਕਿ ਆਲੂ ਵਾਲੇ ਪਰੌਂਠੇ ਦੇ ਵਿੱਚ ਪਾਉਣੇ ਆਪਾਂ ਨੇ ਪਿਆਜ਼। ਉੱਧਰ ਪਏ ਸੀਗੇ ਬਰਾਂਡੇ ਦੇ ਵਿੱਚ, ਇਹ ਵੀ ਹੁਣ ਆਪਣਾ ਆਹ ਕਰਨ ਵਾਲੇ ਆ, ਸਮਾਰਨ ਵਾਲੇ ਹੋਏ ਪਏ ਨੇ ਪਿਆਜ਼ ਵੀ। ਵੈਸੇ ਤਾਂ ਥੋੜ੍ਹੇ ਜਿਹੇ ਹੀ ਰਹਿੰਦੇ ਨੇ ਹਨਾ, ਕਿਉਂਕਿ ਕਈ ਦਿਨ ਹੋ ਗਏ ਅਸੀਂ ਬਿਜੀ ਸੀਗੇ, ਆਉਣਾ ਜਾਣਾ ਇਹਨੇ ਸਾਡਾ ਸੈੱਟ ਆ ਰਿਹਾ ਸੀਗਾ, ਕਦੇ ਇੱਧਰ ਬਾਕੀ ਵਿਆਹ ਵਗੈਰਾ ਕਾਫੀ ਆ ਗਏ ਸੀਗੇ ਹਨਾ, ਤਾਂ ਕਰਕੇ। ਚਲੋ ਜੀ ਹੁਣ ਤਾਂ ਥੋੜ੍ਹੇ ਜਿਹੇ ਰਹਿੰਦੇ ਨੇ, ਜ਼ਿਆਦਾ ਤਾਂ ਹੈ ਨਹੀਂ ਪਿਆਜ਼, ਇਹ ਲੱਗ ਜਾਣਗੇ ਦੋ ਤਿੰਨ ਦਿਨਾਂ 'ਚ ਇਹ ਪਿਆਜ਼। ਠੀਕ ਠੀਕ ਜਿਹੇ ਕੱਢ ਲੂੰਗੀ ਦਿਨੇ ਜੀ, ਕੰਮ ਨਿਬੇੜ ਕੇ ਛੇਤੀ ਛੇਤੀ ਕਰਦੀ ਹਾਂ। ਇੱਧਰ ਆ ਕੇ ਬਰਾਂਡੇ ਦੀ ਸਫਾਈ ਥੋੜ੍ਹੀ ਜਿਹੀ।
ਕਿਉਂਕਿ ਗੱਡੀ ਵੀ ਐਵੇਂ ਖੜੀ ਆ, ਫਿਰ ਵਿੱਚ ਸਾਰੀ ਮਤਲਬ ਬਰਾਂਡੇ ਦੇ ਵਿੱਚ ਹੀ ਖੜ ਜਾਂਦੀ ਆ। ਹੁਣ ਜਿਵੇਂ ਕਿਣਮਿਣ ਜਿਹੀ ਹੋਈ ਜਾਂਦੀ ਆ ਸਾਰੀ ਆ ਕੇ ਉੱਤੇ, ਹਨਾ। ਪਰਸੋਂ ਧਵਾਈ ਸੀ ਗੱਡੀ ਇਹਨਾਂ ਨੇ, ਫਿਰ ਸਾਰੇ ਵਿੱਚ ਆ ਕੇ ਉਹ ਹੋ ਜਾਂਦਾ ਗਾ, ਆ ਉੱਤੇ ਪੈਂਦਾ ਵਿਚਾਰੀ ਦੇ ਕਿਣਮਿਣ ਜਿਹਾ। ਆਹ ਦੇਖੋ ਐਵੇਂ ਖੜੀ ਆ ਇਹ, ਹਨਾ। ਜੇ ਮਤਲਬ ਆਹ ਦੇਖੋ ਐਵੇਂ ਖੜੀ ਆ, ਅੱਧੀ ਬਾਹਰ ਰਹਿ ਜਾਂਦੀ ਬਰਾਂਡੇ ਤੋਂ। ਬਰਾਂਡੇ ਦੀ ਸਫਾਈ ਕਰ ਦੂੰਗੀ, ਸਮਾਨ ਸਾਰਾ ਚੱਕ ਕੇ ਇੱਧਰ ਉੱਧਰ ਰੱਖ ਦੂੰਗੀ ਆਪਣਾ। ਫਿਰ ਇਹਨੂੰ ਐਵੇਂ ਖੜਾਈ ਜਾਓ, ਐਂ ਲੰਬੀ ਖੜਾਇਆ ਜਾਊਗਾ, ਅੰਦਰ ਹੋ ਜਾਂਦੀ ਹੈ ਸਾਰੀ ਬਰਾਂਡੇ ਦੇ। ਫਿਰ ਇਹ 'ਤੇ ਮਤਲਬ ਨਾ ਹੀ ਕੋਈ ਮਿੱਟੀ ਘੱਟਾ ਜਿਹਾ ਪਊਗਾ ਵਿਚਾਰੀ 'ਤੇ, ਨਾ ਹੀ ਆਹ ਹੁੰਦਾ ਹੈਗਾ। ਮੀਂਹ ਕਣੀ ਜਿਵੇਂ ਮਰਜ਼ੀ ਆਈ ਜਾਵੇ, ਇਹਦੇ ਉੱਪਰ ਨਹੀਂ ਪਊਗੀ। ਚਲੋ ਜੀ, ਆਪਾਂ ਲੈ ਲਏ ਸੀਗੇ ਪਿਆਜ਼, ਇਹਨਾਂ ਨੂੰ ਹੁਣ ਕੱਟਦੇ ਹਾਂ ਬਰੀਕ ਬਰੀਕ ਜਿਹੇ। ਹਜੇ ਮੈਂ ਦੇਖਦੀ ਸੀ ਵੀ ਜੇ ਕੋਈ ਭਾਈ ਆ ਜਾਂਦਾ ਸਬਜ਼ੀ ਵਾਲਾ, ਧਨੀਆ ਵੀ ਪੈ ਜਾਂਦਾ ਹਨਾ, ਵਧੀਆ ਲੱਗਦਾ। ਬਟ ਜੇ ਨਾ ਵੀ ਆਏ ਕੋਈ ਗੱਲ ਨਹੀਂ, ਆਪਾਂ ਸੁੱਕਾ ਧਨੀਆ ਪਾ ਲਾਂਗੇ।
ਬਹੁਤ ਛੇਤੀ ਕੁੱਕਰ ਦੇ ਵਿੱਚ ਜਦੋਂ ਆਪਾਂ ਨਮਕ ਜਾਂ ਥੋੜ੍ਹਾ ਜਿਹਾ ਅੱਧਾ ਕੁ ਚਮਚਾ ਹਲਦੀ ਪਾ ਦਈਏ ਨਾ ਵਿੱਚ, ਬਹੁਤ ਜਲਦੀ ਉਹ ਹੋ ਜਾਂਦੇ ਨੇ, ਛੇਤੀ ਛੇਤੀ ਉਬਲ ਜਾਂਦੇ ਨੇ ਆਲੂ। ਅਤੇ ਹੁਣ ਆਪਣਾ ਪਿਆਜ਼ ਕੱਟ ਲਏ ਸੀਗੇ ਇੱਧਰ, ਮੈਂ ਪੰਜ ਛੇ ਪਿਆਜ਼ ਕੱਟ ਲਏ ਸੀਗੇ। ਹਰਾ ਧਨੀਆ ਅਜੇ ਭਾਈ ਕੋਈ ਨਹੀਂ ਆਇਆ ਹੈਗਾ, ਮੈਂ ਸੁੱਕਾ ਧਨੀਆ ਹੀ ਪਾਉਂਗੀ ਇਹਦੇ ਵਿੱਚ। ਹਰਮਨ ਦੀ ਚੋਇਸ ਪੂਰੀ ਹੋ ਜੂ ਆਲੂ ਵਾਲੇ ਪਰੌਂਠੇ। ਹਰਮਨ ਤਾਂ ਚਾਹੇ ਰੋਜ਼ ਦੇਈ ਜਾਓ ਰੋਜ਼, ਉਹ ਨਹੀਂ ਮਨਾ ਕਰਦਾ ਆਲੂ ਵਾਲੇ ਪਰੌਂਠਿਆਂ ਤੋਂ। ਮਨਪਸੰਦ ਨੇ ਉਹਦੇ ਮਨਪਸੰਦ। ਮੇਰੇ ਮਨਪਸੰਦ ਹੈਗੀ ਆ ਮੱਕੀ ਦੀ ਰੋਟੀ, ਸਰਸੋਂ ਦਾ ਸਾਗ। ਕਿਤੇ ਵੀ ਮੈਂ ਕਿਸੇ ਵਿਆਹ 'ਤੇ ਚਲੀ ਜਾਵਾਂ ਨਾ, ਮੈਂ ਉੱਥੇ ਜਾ ਕੇ ਵੀ ਇਹੀ ਖਾਂਦੀ ਹੁੰਦੀ ਹਾਂ। ਮੈਨੂੰ ਕਹਿ ਦਿੰਦੀ ਆ ਰਮਨ ਅਤੇ ਹਰਮਨ ਕਹਿ ਦਿੰਦੇ ਨੇ, ਲੈ ਦੱਸ ਹੈਂ, ਕਿਉਂਕਿ ਆਪਣੀ ਆਪਣੀ ਹਰ ਇੱਕ ਦੀ ਉਹ ਹੁੰਦੀ ਹੈਗੀ। ਮੈਂ ਕਿਸੇ ਵਿਆਹ ਵਗ ਜਾਣਾ, ਉੱਥੇ ਜਾ ਕੇ ਮੈਂ ਸਾਗ ਅਤੇ ਮੱਕੀ ਦੀ ਰੋਟੀ ਜਾ ਕੇ ਦੇਖਣੀ ਹੁੰਦੀ ਹੈ ਸਾਰਿਆਂ ਤੋਂ ਪਹਿਲਾਂ ਰੋਟੀ ਦੇ ਵਿੱਚ। ਆਲੂ ਆਪਣੇ ਚਲੋ ਜੀ ਥੋੜ੍ਹੇ ਜਿਹੇ ਰਹਿ ਗਏ, ਛਿੱਲ ਲੈਂਦੇ ਆਪਾਂ। ਉਹ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਪਿਆਜ਼ ਪਊਜ਼ ਵਗੈਰਾ ਪਾ ਲਾਂਗੇ। ਇੱਕ ਨਾ ਆਲੂ ਇੱਧਰ ਮੈਂ ਥੋੜ੍ਹਾ ਜਿਹਾ ਪਾਇਆ ਸੀਗਾ ਇੱਕ ਧਨੀਆ, ਸੁੱਕਾ ਧਨੀਆ, ਇਹਨੂੰ ਮੈਂ ਕੁੱਟ ਰਹੀ ਸੀਗੀ, ਬਰੀਕ ਜਿਹਾ ਕਰ ਲੈਂਦੀ ਥੋੜ੍ਹਾ ਜਿਹਾ। ਉਂਝ ਤਾਂ ਪਾਊਡਰ ਵੀ ਪਿਆ ਸੀਗਾ ਧਨੀਏ ਦਾ, ਅਤੇ ਇਹਦਾ ਜ਼ਿਆਦਾ ਟੇਸਟ ਜਾਊਗਾ ਜਦੋਂ ਆਪਾਂ ਖਾਂਦੇ ਹਾਂ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਿਆ ਧਨੀਆ ਜੀ, ਵਿੱਚ ਪਾ ਲਾਂਗੇ ਪਿਆਜ਼।
ਮੈਨੂੰ ਇਹ ਲੱਗਦਾ ਮੈਨੂੰ ਥੋੜ੍ਹੇ ਜਿਹੇ ਪਿਆਜ਼ ਜ਼ਿਆਦਾ ਹੀ ਨੇ ਨਾ, ਘੱਟ ਪਾ ਲੈਣੇ ਵੈਸੇ। ਇਹ ਚਲੋ ਕੰਮ ਆ ਜਾਊਗਾ ਸ਼ਾਮ ਨੂੰ ਦਾਲ ਦੇ ਤੜਕੇ ਦੇ। ਆਪਾਂ ਤਾਂ ਇਹ ਦੇਸੀ ਜਿਹੇ ਜੁਗਾੜ ਨਾਲ ਇਹਨਾਂ ਨੂੰ ਉਹ ਕਰ ਲੈਂਦੇ ਹਾਂ। ਆਪਣਾ ਤਾਂ ਦੇਸੀ ਜੁਗਾੜ ਹੈ, ਹਰ ਇੱਕ ਚੀਜ਼ ਮੇ ਦੇਸੀ ਜੁਗਾੜ। ਸਾਗ ਦੀ ਗੱਲ ਕਰਦੇ ਸੀ, ਸਾਗ ਨੂੰ ਵੀ ਦਿਲ ਕਰਿਆ ਹੁਣ, ਦੇਖਦੇ ਹਾਂ ਜੇ ਮਿਲ ਜੇ। ਚਲੋ ਹੁਣ ਪਾ ਲਾਂਗੇ ਜੀ ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਲੂਣ ਮਿਰਚ ਹੈ ਨਾ, ਜੀਰਾ, ਨਮਕ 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 ਅਤੇ ਮਿਰਚਾਂ, ਲਾਲ ਮਿਰਚਾਂ ਦਾ ਸਵਾਦ ਜਾਣੀ ਥੋੜ੍ਹਾ ਜਿਹਾ ਹੈ ਨਾ ਤੇਜ਼ ਜਿਹਾ ਹੋ ਜਾਂਦਾ ਗਾ। ਹਰੀ ਮਿਰਚ ਪਾਉਣੀ ਸੀਗੀ ਮੈਂ, ਹਰੀ ਮਿਰਚ ਹੈ ਨਹੀਂ ਸੀਗੀ, ਖਤਮ ਹੋ ਗਈਆਂ ਸੀ, ਕੱਲ੍ਹ ਹੀ ਸਬਜ਼ੀ 'ਚ ਪਾਈਆਂ ਸੀਗੀ। ਕੱਲ੍ਹ ਆਪਾਂ ਨੇ ਬਣਾਏ ਸੀਗੇ ਗਾਜਰਾਂ ਮਟਰ ਅਤੇ ਉਹਦੇ ਵਿੱਚ ਪਾ ਲਈਆਂ ਸੀਗੀਆਂ। ਚਲੋ ਇਹ ਸਵਾਦ ਅਨੁਸਾਰ ਆਪਾਂ ਨੇ ਆਹ ਪਾ ਲਏ। ਅਤੇ ਹਲਦੀ, ਸੌਰੀ ਹਲਦੀ ਰਹਿ ਗਈ ਸੀਗੀ, ਹਲਦੀ ਦਾ ਥੋੜ੍ਹੀ ਜਿਹੀ ਹਲਦੀ ਪਾਉਂਗੀ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹੀ ਜਿਹੀ। ਬਾਕੀ ਹਰਮਨ ਜੇ ਖਾ ਕੇ ਹੀ ਦੱਸਣਗੇ ਵੀ ਕਿਹੋ ਜਿਹੇ ਬਣੇ ਨੇ, ਹੈ ਨਾ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਹੁਣ।
ਇੱਧਰਲੇ ਗੈਸ 'ਤੇ ਆਪਣੀ ਬਣ ਰਹੀ ਸੀਗੀ ਚਾਹ ਜੀ, ਬਣ ਚੁੱਕੀ ਸੀਗੀ, ਦੁੱਧ ਹੁਣ ਪਾਇਆ ਅਤੇ ਟਾਈਮ ਵੀ ਕਾਫੀ ਹੋ ਗਿਆ, ਦਸ ਵੱਜ ਚੁੱਕੇ ਨੇ। ਅਸੀਂ ਰੋਟੀ ਬਹੁਤ ਲੇਟ ਖਾਂਦੇ ਹਾਂ। ਮੇਰੇ ਪਿੰਡਾਂ ਵੱਲ ਤਾਂ ਰੋਟੀ ਮਾਰਨਿੰਗ ਦੀ ਰੋਟੀ ਖਾ ਲੈਂਦੇ ਨੇ ਸਾਢੇ ਸੱਤ ਅੱਠ ਵਜੇ, ਫੇਰ ਦੁਪਹਿਰਾ ਸ਼ੁਰੂ ਹੋ ਜਾਂਦਾ ਹੈਗਾ ਗਿਆਰਾਂ ਕੁ ਵਜੇ ਦਾਲ ਸਬਜ਼ੀ ਬਣਾਉਣ ਲੱਗ ਜਾਂਦੇ ਨੇ ਦੁਪਹਿਰ ਦੀ, ਫੇਰ ਆਪਣਾ ਸ਼ਾਮ ਦਾ ਹੋ ਜਾਂਦਾ। ਅਸੀਂ ਤਾਂ ਰੋਟੀ ਇੰਨੀ ਲੇਟ ਖਾਂਦੇ ਹਾਂ ਨਾ, ਦੁਪਹਿਰਾ ਦੁਪਹਿਰਾ ਸ਼ਾਇਦ ਕਿਧਰੇ ਹੀ ਚਲਿਆ ਜਾਂਦਾ।
ਲਓ ਜੀ, ਅੰਦਰ ਚੋਂ ਲਿਆਂਦਾ ਚੂਰਮਾ, ਹਰਮਨ ਜੀ ਖਾਣਗੇ, ਪਾ ਕੇ ਦਿੰਦੀ ਉਹਨਾਂ ਨੂੰ ਕੌਲੀਆਂ ਦੇ ਵਿੱਚ। ਚਲੋ ਜੀ ਹੁਣ ਉਹਨਾਂ ਨੂੰ ਦੇ ਕੇ ਆਉਂਦੀ ਹਾਂ, ਖਾ ਲੈਣਗੇ ਉਹ। ਬਹੁਤ ਟੇਸਟੀ ਹੁੰਦਾ ਇਹ ਚੂਰਮਾ, ਆਏ ਸਾਲ ਹੀ ਬਣਾਉਂਦੇ ਆ ਪਿੰਡ ਦੇ ਵਿੱਚ ਮੰਦਰ 'ਚ, ਵੱਡਾ ਮੰਦਰ ਆਪਣਾ ਇਹ। ਓਹ ਸੌਰੀ, ਥੱਲੇ ਖਿੰਡ ਗਿਆ ਸੀ ਭੋਗ ਆ, ਕੋਈ ਗੱਲ ਮੈਂ ਚੱਕਦੀ ਹਾਂ। ਹਾਂਜੀ, ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅੱਜ ਦਾ ਬਲੌਗ ਆਪਾਂ ਉਰੀ ਐਂਡ ਕਰਦੇ ਹਾਂ ਜੀ, ਨਿਊ ਨਿਊ ਬਲੌਗ ਦੇਖਣ ਲਈ। ਚਲੋ ਜੀ, ਓਕੇ ਜੀ, ਬਾਏ।